ਹਾਂਜੀ, ਕੜੀ ਪਕੌੜਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਪਕੌੜਿਆਂ ਦੀ ਤਿਆਰੀ ਕਰਾਂਗੇ। ਪਕੌੜਿਆਂ ਦੀ ਤਿਆਰੀ ਕਰਨ ਵਾਸਤੇ ਆਪਾਂ ਚਾਰ ਪਿਆਜ਼ ਲਏ ਆ, ਇੱਕ ਵੱਡਾ ਪਿਆਜ਼ ਆ ਤੇ ਤਿੰਨ ਛੋਟੇ ਪਿਆਜ਼ ਆ, ਦੋ ਆਪਾਂ ਕੱਚੇ ਆਲੂ ਲਏ ਆ, ਦੋ ਆਪਾਂ ਹਰੀਆਂ ਮਿਰਚਾਂ ਲਈਆਂ ਤੇ ਦੋ ਹੀ ਆਪਾਂ ਟਮਾਟਰ ਲਏ ਆ। ਹੁਣ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਚੌਪ ਕਰ ਲਾਂਗੇ, ਚਾਹੇ ਤਾਂ ਆਪਾਂ ਬਰੀਕ ਬਰੀਕ ਵੀ ਕੱਟ ਸਕਦੇ, ਤੇ ਥੋੜਾ ਜਿਹਾ ਆਪਣੇ ਕੋਲ ਹੈਗਾ ਲਸਣ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੌਪਰ ਦੇ ਵਿੱਚ ਚੌਪ ਕਰ ਲਿਆ ਇਸ ਤਰ੍ਹਾਂ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਕੱਢ ਲਾਂਗੇ, ਚਾਹੇ ਖੁੱਲਾ ਜਾਂ ਕੋਈ ਬਰਤਨ ਹੋਵੇ ਉਹਦੇ ਵਿੱਚ ਕੱਢ ਲੈਣਾ ਹੈਗਾ। ਜਾਂ ਤਾਂ ਆਪਾਂ ਬਰੀਕ ਬਰੀਕ ਕੱਟ ਵੀ ਸਕਦੇ ਜਾਂ ਇਸ ਤਰ੍ਹਾਂ ਆਪਾਂ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ, ਫਿਰ ਪਕੌੜੇ ਉਹ ਵਧੀਆ ਬਣਦੇ ਹੈਗੇ ਆ। ਜਿਹੜੀ ਆਪਾਂ ਕੜੀ ਬਣਾਵਾਂਗੇ ਨਾ, ਕੜੀ ਵੀ ਆਪਾਂ ਬਹੁਤ ਵਧੀਆ ਬਣਾਵਾਂਗੇ। ਤੁਹਾਨੂੰ ਦੱਸੂਗੀ ਵੀ ਖੱਟੀ ਕੜੀ ਕਾਹਦੇ ਨਾਲ ਬਣਦੀ ਹੈਗੀ ਆ। ਇੱਕ ਚੀਜ਼ ਪਾਵਾਂਗੇ ਉਹਦੇ ਵਿੱਚ ਆਪਾਂ ਤੇ ਉਹਦੇ ਨਾਲ ਬਹੁਤ ਵਧੀਆ ਕੜੀ ਬਣਦੀ ਹੈਗੀ ਆ। ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ, ਥੋੜ੍ਹੀਆਂ ਜਿਹੀਆਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਨਮਕ, ਕਿਉਂਕਿ ਪਕੌੜਿਆਂ ਦੇ ਵਿੱਚ ਥੋੜਾ ਥੋੜੇ ਮਸਾਲੇ ਆਪਾਂ ਐਡ ਕਰਾਂਗੇ, ਕਿਉਂਕਿ ਆਪਾਂ ਫਿਰ ਕੜੀ ਦੇ ਵਿੱਚ ਵੀ ਮਸਾਲੇ ਐਡ ਕਰਨੇ ਆ। ਤੇ ਥੋੜੀ ਜਿਹੀ ਪਾ ਦਾਂਗੇ ਹਲਦੀ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਬਸ ਥੋੜਾ ਜਿਹਾ ਪਾ ਦਾਂਗੇ ਆਪਾਂ ਸਾਬਤ ਜੀਰਾ। ਚਾਹੇ ਤਾਂ ਪਾਊਡਰ ਵੀ ਪਾ ਸਕਦੇ ਹਾਂ ਜਾਂ ਸਾਬਤ ਜੀਰਾ ਵੀ ਆਪਾਂ ਐਡ ਕਰ ਸਕਦੇ ਹਾਂ। ਇੱਕ ਕੌਲੀ ਵੇਸਣ ਆ, ਵੇਸਣ ਨੂੰ ਆਪਾਂ ਛਾਣਿਆ ਹੋਇਆ, ਕਿਉਂਕਿ ਨਾ ਸਾਉਣ ਭਾਦੋ ਦੇ ਵਿੱਚ ਸੁਸਰੀਆਂ ਪੈ ਜਾਂਦੀਆਂ, ਇਸ ਕਰਕੇ ਆਪਾਂ ਨੂੰ ਵੇਸਣ ਛਾਣਨਾ ਜ਼ਰੂਰੀ ਹੈ। ਤੇ ਹੁਣ ਆਪਾਂ ਨਾ ਇੱਕ ਵਾਰੀ ਕੇਰਾਂ ਅੱਧਾ ਵੇਸਣ ਪਾ ਦਾਂਗੇ, ਜ਼ਰੂਰਤ ਪਈ ਤਾਂ ਆਪਾਂ ਥੋੜਾ ਜਿਹਾ ਵੇਸਣ ਹੋਰ ਲੈ ਲਾਂਗੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਦਿੰਨੇ ਆ ਤੇ ਥੋੜਾ ਜਿਹਾ ਵੇਸਣ ਆਪਾਂ ਹੋਰ ਪਾ ਲਾਂਗੇ। ਤਾਂ ਜਾਣੀ ਕਿ ਆਪਾਂ ਨਾ ਪੌਣੀ ਕੁ ਕੌਲੀ ਵੇਸਣ ਐਡ ਕਰ ਲਿਆ। ਪਕੌੜੇ ਚਾਹੇ ਤੁਸੀਂ ਗੋਲ ਵੀ ਬਣਾ ਸਕਦੇ ਆ, ਚਾਹੇ ਤੁਸੀਂ ਵੈਸੇ ਹੀ ਆਪਾਂ ਪਕੌੜੇ ਨਹੀਂ ਬਣਾਉਂਦੇ ਪਿਆਜ਼ ਦੇ, ਉਵੇਂ ਵੀ ਤੁਸੀਂ ਬਣਾ ਸਕਦੇ ਆ। ਦੇਖੋ, ਸਾਰਾ ਨਾ ਆਪਾਂ ਵੇਸਣ ਤੇ ਸਮਾਨ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ। ਬਸ ਹੁਣ ਆਪਾਂ ਪਕੌੜੇ ਤਿਆਰ ਕਰਾਂਗੇ। ਹਾਂਜੀ, ਪਕੌੜੇ ਬਣਾਉਣ ਵਾਸਤੇ ਕੜਾਹੀ ਦੇ ਵਿੱਚ ਇੱਧਰ ਆਪਾਂ ਤੇਲ ਪਹਿਲੇ ਗਰਮ ਕਰਕੇ ਰੱਖ ਲਿਆ ਸੀ। ਫੁੱਲ ਫਲੇਮ ਤੇ ਆਪਾਂ ਤੇਲ ਗਰਮ ਕੀਤਾ ਹੈਗਾ। ਹੁਣ ਆਪਾਂ ਗੈਸ ਨੂੰ ਥੋੜਾ ਜਿਹਾ ਮੀਡੀਅਮ ਤੇ ਕਰਤਾ। ਹੁਣ ਛੋਟੇ ਛੋਟੇ ਪਕੌੜੇ ਬਣਾਵਾਂਗੇ, ਬਾਹਲੇ ਵੱਡੇ ਸਾਈਜ਼ ਦੇ ਨਹੀਂ ਪਕੌੜੇ ਬਣਾਵਾਂਗੇ। ਤੁਸੀਂ ਆਪਦੇ ਹਿਸਾਬ ਨਾਲ ਤੁਸੀਂ ਪਕੌੜੇ ਬਣਾ ਲੈਣੇ ਜੇ ਤੁਸੀਂ ਇਸ ਤਰੀਕੇ ਨਾਲ ਕੜੀ ਬਣਾਉਣੀ ਹੋਈ। ਹਾਂਜੀ, ਪਕੌੜਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ। ਦੇਖੋ ਕਿੰਨਾ ਪਿਆਰਾ ਕਲਰ ਆਇਆ ਪਕੌੜਿਆਂ ਦਾ। ਹੁਣ ਆਪਾਂ ਇਹਨਾਂ ਨੂੰ ਕੱਢ ਲੈਨੇ ਆ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਦਿੰਨੇ ਆ। ਹੁਣ ਐਡੇ ਐਡੇ ਆਪਾਂ ਬਾਕੀ ਦੇ ਪਕੌੜੇ ਤਿਆਰ ਕਰ ਲਾਂਗੇ। ਇਹਨਾਂ ਨੂੰ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਸਾਰੇ ਪਕੌੜੇ ਇਸੇ ਤਰੀਕੇ ਨਾਲ ਆਪਾਂ ਤਿਆਰ ਕਰ ਲਾਂਗੇ। ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਏ। ਹਾਂਜੀ, ਹੁਣ ਆਪਾਂ ਕੜੀ ਵਾਸਤੇ ਵੇਸਣ ਦਾ ਘੋਲ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਇੱਕ ਕੌਲੀ ਦਹੀਂ ਲੈ ਲਈ ਆ। ਦਹੀਂ ਨਾ ਹੋਵੇ ਤਾਂ ਲੱਸੀ ਨਾਲ ਵੀ ਆਪਾਂ ਬਣਾ ਸਕਦੇ, ਦਹੀਂ ਨਾਲ ਵੀ ਬਣਾ ਸਕਦੇ। ਹੁਣ ਦਹੀਂ ਵਾਲੀ ਕੌਲੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ ਹੈਗਾ ਤੇ ਚੰਗੀ ਤਰ੍ਹਾਂ ਜਿਹੜੀ ਕੌਲੀ ਸਾਫ਼ ਹੋ ਗਈ ਆ। ਹੁਣ ਆਪਾਂ ਇੱਕ ਕੌਲੀ ਪਾ ਦਾਂਗੇ ਵੇਸਣ। ਜਿੰਨੀ ਕੜੀ ਬਣਾਉਣੀ ਉਸੇ ਹਿਸਾਬ ਨਾਲ ਤੁਸੀਂ ਵੇਸਣ ਲੈ ਲੈਣਾ ਗਾ। ਮੈਂ ਇੱਕ ਕੌਲੀ ਵੇਸਣ ਲਿਆ ਗਾ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ।
ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲਾਂਗੇ, ਕੋਈ ਵੀ ਗੁਠਲੀ ਵਗੈਰਾ ਨਾ ਰਵੇ ਇਹਦੇ ਵਿੱਚ। ਥੋੜਾ ਜਿਹਾ ਪਾਣੀ ਹੋਰ ਪਾ ਲੈਂਦੇ ਹਾਂ। ਚੰਗੀ ਤਰ੍ਹਾਂ ਨਾ ਮੈਸ਼ਰ ਨਾਲ ਵਧੀਆ ਇਹਨੂੰ ਘੋਲ ਲੈਂਦੇ ਹਾਂ ਵਧੀਆ। ਹੁਣ ਵੇਸਣ ਨੂੰ ਤੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ ਤੇ ਕੋਈ ਵੀ ਗੁਠਲੀ ਨਹੀਂ ਰਹੀ। ਹੁਣ ਆਪਾਂ ਇੱਥੇ ਪਾ ਦਾਂਗੇ ਨਮਕ ਸਵਾਦ ਅਨੁਸਾਰ ਆਪਾਂ ਲਿਆ, ਅੱਧਾ ਕੁ ਚਮਚਾ ਆਪਾਂ ਲਿਆ ਧਨੀਆ ਪਾਊਡਰ, ਇੱਕ ਚਮਚਾ ਹਲਦੀ ਦਾ ਤੇ ਇੱਕ ਚਮਚਾ ਆਪਾਂ ਮਿਰਚਾਂ ਦਾ। ਲੂਣ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ ਹੈਗਾ। ਹੁਣ ਆਪਾਂ ਇੱਕ ਨਿੰਬੂ ਪਾਵਾਂਗੇ। ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਕੜੀ ਖੱਟੀ ਕਾਹਦੇ ਨਾਲ ਬਣਾਉਣੀ ਹੈ, ਆਪਾਂ ਨਿੰਬੂ ਨਾਲ ਖੱਟੀ ਕੜੀ ਬਣਾਵਾਂਗੇ। ਵੈਸੇ ਆਪਾਂ ਦੋ ਟਮਾਟਰ ਐਡ ਕੀਤੇ ਆ, ਦਹੀਂ ਐਡ ਕੀਤੀ ਆ ਤੇ ਇਹਦੇ ਨਾਲ ਬਹੁਤ ਵਧੀਆ ਬਣਦੀ ਹੈਗੀ ਆ ਕੜੀ। ਇੱਕ ਨਿੰਬੂ ਪਾ ਦਾਂਗੇ ਆਪਾਂ। ਤੁਸੀਂ ਨਿੰਬੂ ਪਾ ਕੇ ਕੜੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਥੋੜੀ ਜਿਹੀ ਆਪਾਂ ਪਾ ਦਾਂਗੇ ਕਸੂਰੀ ਮੇਥੀ। ਮੈਂ ਵੇਸਣ ਦੇ ਵਿੱਚ ਹੀ ਹੁਣੇ ਐਡ ਕਰਤੀ ਹੈ, ਚਾਹੇ ਤਾਂ ਤੁਸੀਂ ਬਾਅਦ ਚ ਵੀ ਇਹਨੂੰ ਪਾ ਸਕਦੇ। ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮੇਰੇ ਕੋਲੇ ਹਰਾ ਧਨੀਆ ਹੈ ਨਹੀਂ ਸੀ, ਹਾਂ ਤੁਹਾਨੂੰ ਪਤਾ ਹੀ ਹੈ ਤੇ ਇੰਨਾ ਹਰਾ ਧਨੀਆ ਆਉਣ ਨਹੀਂ ਲੱਗਿਆ ਹੈਗਾ। ਚੰਗੀ ਤਰ੍ਹਾਂ ਨਾ ਮਸਾਲੇ ਆਪਾਂ ਹੁਣ ਘੋਲ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਮੈਂ ਥੋੜਾ ਜਿਹਾ ਪਾਣੀ ਹੋਰ ਪਾਤਾ ਹੈਗਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਦਾ ਘੋਲ ਤਿਆਰ ਕਰ ਲਿਆ। ਹੁਣ ਆਪਾਂ ਬਣਾਵਾਂਗੇ ਕੜੀ। ਹਾਂਜੀ, ਹੁਣ ਆਪਾਂ ਕੜਾਹੀ ਰੱਖ ਲਈ ਗੈਸ ਦੇ ਉੱਪਰ ਤੇ ਹੁਣ ਆਪਾਂ ਨਾ ਅੱਧੀ ਕੁ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਇਧਰ ਆਪਾਂ ਇੱਕ ਲੈ ਲਿਆ ਤੇਜ ਪੱਤਾ, ਥੋੜਾ ਜਿਹਾ ਹੈਗਾ ਸਾਬਤ ਧਨੀਆ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ। ਇੱਕ ਚਮਚ ਹੈਗਾ ਆਪਣੇ ਕੋਲੇ ਸਾਬਤ ਜੀਰਾ ਤੇ ਥੋੜਾ ਜਿਹਾ ਹੈਗਾ ਆਪਣੇ ਕੋਲੇ ਦਾਲਚੀਨੀ ਦਾ ਟੁਕੜਾ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਬਸ ਭੁੰਨ ਲਾਂਗੇ। ਹੁਣ ਸਮਾਨ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਆਪਾਂ ਨਾ ਜਿਹੜਾ ਵੇਸਣ ਦਾ ਘੋਲ ਬਣਾ ਕੇ ਰੱਖਿਆ ਸੀ, ਇਸ ਤਰ੍ਹਾਂ ਆਪਾਂ ਨਾ ਥੋੜਾ ਜਿਹਾ ਇਹਨੂੰ ਹਿਲਾ ਦਿੰਨੇ ਆ ਘੋਲ ਨੂੰ, ਥੱਲੇ ਫਿਰ ਨਾ ਵੇਸਣ ਜੰਮਦਾ ਜੇ ਨੀਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਪਾ ਦੇਣਾ ਗਾ ਕੜਾਹੀ ਦੇ ਵਿੱਚ। ਆਪਾਂ ਅੱਧਾ ਲੀਟਰ ਪਾਣੀ ਦਾ ਪਾਇਆ ਸੀਗਾ ਨਾ, ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਦਿੰਨੇ ਆ। ਫਿਰ ਕੜੀ ਵਧੀਆ ਖੁੱਲੇ ਜਿਹੇ ਪਾਣੀ ਨਾਲ, ਖੁੱਲੇ ਸਮਾਨ ਨਾਲ ਵਧੀਆ ਬਣ ਜੂਗੀ। ਡੇਢ ਕੁ ਗਵੜੀ ਆਪਾਂ ਪਾਣੀ ਦੀ ਪਾਈ ਆ। ਚੰਗੀ ਤਰ੍ਹਾਂ ਹੁਣ ਮਿਕਸ ਕਰ ਦਿੰਨੇ ਆ। ਘੱਟੋ ਘੱਟ ਆਪਾਂ ਨਾ ਵੀਹ ਤੋਂ ਪੱਚੀ ਮਿੰਟ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ। ਆਪਾਂ ਨਾ ਕੜੀ ਦੇ ਵਿੱਚ ਕੜਛੀ ਮਾਰਦੇ ਰਵਾਂਗੇ ਜਿੰਨਾ ਚਿਰ ਉਬਾਲ ਨਹੀਂ ਆਉਂਦਾ, ਕਈ ਵਾਰ ਵੇਸਣ ਥੱਲੇ ਨਾ ਲੱਗ ਜੇ। ਤੇ ਗੈਸ ਨੂੰ ਆਪਾਂ ਰੱਖਾਂਗੇ ਥੋੜਾ ਲੋ ਮੀਡੀਅਮ ਤੇ। ਹਾਂਜੀ, ਕੜੀ ਨੂੰ ਆਪਾਂ ਵੀਹ ਤੋਂ ਪੱਚੀ ਮਿੰਟ ਸੇਕ ਲਵਾਇਆ ਤੇ ਕੜੀ ਬਿਲਕੁਲ ਬਣ ਕੇ ਹੋ ਗਈ ਹੈ ਰੈਡੀ। ਦੇਖੋ, ਇੰਨੀ ਪਤਲੀ ਆਪਾਂ ਕੜੀ ਰੱਖਣੀ ਆ। ਤੇ ਹੁਣ ਜਿਹੜੇ ਆਪਾਂ ਪਕੌੜੇ ਬਣਾ ਕੇ ਰੱਖੇ ਆ, ਉਹ ਪਾ ਦਾਂਗੇ ਕੜੀ ਦੇ ਵਿੱਚ।
ਤੇ ਗੈਸ ਆਪਾਂ ਬਿਲਕੁਲ ਸਲੋ ਤੇ ਕੀਤਾ ਹੋਇਆ। ਦੇਖੋ, ਤੇ ਪਕੌੜੇ ਆਪਾਂ ਕੜੀ ਦੇ ਵਿੱਚ ਹੁਣ ਚੰਗੀ ਤਰ੍ਹਾਂ ਮਿਕਸ ਕਰਤੇ ਹੈਗੇ ਆ ਤੇ ਗੈਸ ਬਿਲਕੁਲ ਆਪਾਂ ਲੋ ਤੇ ਰੱਖਿਆ ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਤੇ ਇੱਕ ਵੈਸੇ ਤਾਂ ਆਪਾਂ ਐਦਾਂ ਵੀ ਖਾ ਸਕਦੇ ਆ ਕੜੀ ਨੂੰ, ਤੇ ਜੇ ਥੋੜਾ ਜਿਹਾ ਤੜਕਾ ਲਾ ਕੇ ਖਾਣਾ ਹੋਵੇ ਤਾਂ ਉਦੋਂ ਵੀ ਜ਼ਿਆਦਾ ਸਵਾਦ ਬਣ ਜਾਂਦੀ। ਤੇ ਪਰ ਮੈਂ ਲਾਉਂਗੀ ਹੁਣ ਤੜਕਾ। ਇੱਧਰ ਆਪਾਂ ਹੁਣ ਗੈਸ ਤੇ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਇੱਕ ਚਮਚ ਆਪਾਂ ਪਾ ਦਾਂਗੇ ਘਿਓ ਦਾ। ਤੇਲ ਦਾ ਵੀ ਤੜਕਾ ਲਾ ਸਕਦੇ ਹਾਂ, ਘਿਓ ਦਾ ਵੀ ਲਾ ਸਕਦੇ ਹਾਂ, ਬਟਰ ਦਾ ਵੀ ਆਪਾਂ ਤੜਕਾ ਲਾ ਸਕਦੇ ਹਾਂ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਘਿਓ ਚੰਗੀ ਤਰ੍ਹਾਂ ਗਰਮ ਕਰ ਲਿਆ। ਥੋੜਾ ਜਿਹਾ ਆਪਣੇ ਕੋਲੇ ਹੈਗਾ ਲਸਣ ਕੱਟਿਆ ਹੋਇਆ। ਲਸਣ ਨੂੰ ਤੜਕਾ ਲਾ ਕੇ ਜਦੋਂ ਆਪਾਂ ਕੜੀ ਦੇ ਵਿੱਚ ਪਾਵਾਂਗੇ ਨਾ ਤੇ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਇਹਨੂੰ ਥੋੜਾ ਜਿਹਾ ਆਪਾਂ ਹੁਣ ਭੁੰਨ ਲਾਂਗੇ। ਇਸ ਤਰੀਕੇ ਨਾਲ ਹਲਕਾ ਹਲਕਾ ਜਿਹਾ ਸੇਕ ਲਵਾ ਲਾਂਗੇ। ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਇੱਕ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ, ਸਿਰਫ ਇਹ ਕਲਰ ਵਾਸਤੇ ਹੀ ਆ, ਕੌੜੀ ਨੀ ਗੀ। ਤੇ ਹੁਣ ਇੱਧਰ ਆਪਾਂ ਕੜੀ ਦੇ ਵਿੱਚ ਪਾ ਦਿੰਦੇ ਹਾਂ। ਦੇਖੋ, ਇਸ ਤਰੀਕੇ ਨਾਲ ਜਦੋਂ ਤੜਕਾ ਲਾ ਕੇ ਕੜੀ ਖਾਓਗੇ ਨਾ ਤੇ ਬਹੁਤ ਜ਼ਿਆਦਾ ਤੁਹਾਨੂੰ ਸਵਾਦ ਲੱਗੂਗੀ। ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਪਸੰਦ ਆਊਗੀ ਕੜੀ, ਇੰਨੀ ਵਧੀਆ ਬਣਦੀ ਹੈਗੀ ਆ। ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨਾ, ਉਸੇ ਤਰੀਕੇ ਨਾਲ ਹੀ ਤੁਸੀਂ ਸਾਰੀਆਂ ਸਾਰਾ ਸਮਾਨ ਪਾ ਕੇ ਇਹ ਕੜੀ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਹੈ। ਹੁਣ ਤੜਕਾ ਆਪਾਂ ਨਾ ਕੜੀ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ। ਹੁਣ ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਬਸ ਕੜੀ ਆਪਣੀ ਬਣ ਕੇ ਹੋ ਗਈ ਆ ਰੈਡੀ। ਬਹੁਤ ਵਧੀਆ ਆਪਾਂ ਇਹ ਕੜੀ ਪਕੌੜਾ ਬਣਾ ਕੇ ਤਿਆਰ ਕੀਤਾ। ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਆ। ਹਾਂਜੀ, ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਵੀ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।